ਭੈਣ।
ਕੁੜੇ, ਕੌਣ ਆ?
ਖੋਲੋ ਖੋਲੋ, ਕਿਤੇ ਪਤਾ ਲੱਗੇਗਾ ਕੌਣ ਆ।
ਹਾਂ, ਨਹੀਂ ਬਿਨਾਂ ਦੱਸਿਆ ਪੁੱਛਿਆ।
ਉਹ ਅਸੀਂ ਨੌ ਸੱਸ ਆਈਆਂ ਸਾਂ ਬਾਜ਼ਾਰ ਨੂੰ ਤੇ ਮੈਂ ਕਿਹਾ ਚੱਲ ਤੇਰੀ ਮਾਸੀ ਨੂੰ ਮਿਲ ਜਾਂਦੀ ਆ।
ਹਾਏ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸਤਿ
ਆਹੋ।
ਕੁੜੇ, ਫੋਨ ਫਾਨ ਕਰ ਦਿੰਦੀਆਂ ਹੈ।
ਨਹੀਂ, ਫੋਨ ਇੱਥੋਂ ਕੀ ਹੋਣੀ, ਜਦੋਂ ਫੋਨ ਨਹੀਂ ਚਲੋ ਪ੍ਰਾਹੁਣੇ ਨਹੀਂ ਸੀ ਆਉਂਦੇ ਹੁਣ।
ਤੁਸੀਂ ਤੇ ਪਟਾਕ ਕੁੜੇ ਡਿੱਗੀਆਂ।
ਹੁਣ ਰਿਵਾਜ ਹੋ ਗਿਆ ਨਹੀਂ ਕੋਈ, ਜਿਹੜਾ ਕਿਹੜਾ ਕਹਿੰਦਾ ਫੋਨ ਕਰਕੇ ਆਉਣਾ ਸੀ, ਫੋਨ ਕਰਕੇ ਆਉਣਾ ਸੀ।
ਨਹੀਂ ਤੁਸੀਂ ਤਾਂ ਚੱਲ ਕੋਈ ਨਾ, ਆਈਆਂ ਨੇ ਜੀ ਸਦਕੇ, ਪਰ ਤੁਸੀਂ ਤੇ ਪਟਾਕ ਡਿੱਗੀਆਂ।
ਪਹਿਲਾਂ ਫੋਨ ਹੁੰਦੇ ਸੀ। ਨਹੀਂ ਕੋਈ ਨਾ ਸੀ, ਉਹ ਹੀ ਗੱਲ ਆ ਹੈ ਕਿਤੇ ਫੋਨ ਹੁੰਦੇ ਸੀਗੇ ਪਹਿਲਾਂ ਵੀ ਦੱਸ ਕੇ ਪ੍ਰਾਹੁਣੇ ਆਉਂਦੇ ਸੀ।
ਹਾਂਜੀ ਮਾਸੀ ਜੀ ਬਸ। ਹਾਂਜੀ।
ਲਾਂਭਦੇ ਪਿੰਡੋਂ ਸਾਡੀ ਮਾਸੀ ਹੋਰਾਂ ਨੇ ਤੁਰੇ ਰਹਿੰਦੇ ਸੀ,
ਹਾਂਜੀ।
ਚਲੋ ਕੋਈ ਨਾ, ਬਹਿ ਜਾ,
ਕਿਤੇ ਫੋਨ ਕਰਕੇ ਆਉਂਦੇ। ਹੋਰ ਸੁਣਾ
ਬਹਿ ਤੇ ਸਹੀ ਕੁੜੇ।
ਨੀਨੋ, ਕਿੱਥੇ ਈ?
ਦੀਦੀ ਕਿੱਥੇ ਗਏ ਨੇ?
ਨਾ ਮੇਰੀ ਇੱਥੇ ਹੀ ਆ ਕੁੜੇ।
ਅੱਛਾ।
ਆ ਬੜੇ ਕੁੜੇ, ਤੂੰ ਐ ਕੱਸਿਆ ਪਿਆ ਆਪਣੇ ਆਪ ਨੂੰ।
ਨੀ ਭੈਣੇ, ਸਾਡੇ ਮੈਂ ਤੇ ਨੌਂ ਧੀਆਂ ਇਸ ਤਰ੍ਹਾਂ ਦੇ ਕੱਪੜੇ ਲੀੜੇ ਆ ਵੇਖਾ ਆ।
ਦੀਦੀ ਕਿੱਥੇ ਗਏ?
ਹਾਏ ਨੀ, ਤੈਨੂੰ ਸਾਹ ਕਿਵੇਂ ਆਉਂਦਾ ਆ?
ਹਾਂਜੀ, ਕਿਉਂ ਮਾਸੀ ਜੀ?
ਲੈ ਨੀ ਭੈਣਾ, ਨੀ ਧਿਆਨ ਭੈਣਾ, ਉਹੀ ਗੱਲ ਕੀਤੀ ਹੁਣ ਤੂੰ।
ਨਹੀਂ ਮਾਸੀ ਜੀ, ਫਿਰ ਏਦਾਂ ਦੇ ਚੰਗੇ ਲੱਗਦੇ ਨੇ ਕੱਪੜੇ ਅੱਜ ਕੱਲ, ਉਹ ਕੀ ਪਾਏ ਹੁਣ ਉੱਚੇ ਉੱਚੇ ਜਿਹੇ ਚੰਗੇ ਨਹੀਂ ਲੱਗਦੇ ਹੈਗੇ।
ਸਾਡੇ ਨਾ ਰਿਸ਼ਤੇਦਾਰਾਂ ਦੇ ਵਿੱਚੋਂ ਨੂੰਹ ਗਈ ਵੀ ਆਈ, ਉਹ ਕਹਿੰਦੀ ਆ ਅਹੇ ਮੈਂ ਤਾਂ ਨੈਟ ਸੂਟ ਪਾ ਕੇ ਸੌਣਾ ਹੈ। ਤੇ ਉਹ ਮੁੰਡਾ ਕਹਿਣ ਲੱਗਾ, ਲੈ ਸਾਡੀਆਂ ਮਾਵਾਂ ਸਾਰੀ ਉਮਰ ਸਲਵਾਰ ਪਾ ਕੇ ਸੁੱਤੀਆਂ ਨੇ, ਉਹਨਾਂ ਨੂੰ ਨੀਂਦ ਨਹੀਂ ਸੀ ਆਉਂਦੀ, ਤੇ ਤੂੰ ਕਹਿੰਦੀ ਆ ਸਾਹ ਕਿਵੇਂ ਆਉਂਦਾ? ਲੈ ਉਹੀ ਗੱਲ ਹੋਈ ਨਾ।
ਨਾ ਭੈਣਾ, ਅੱਜ ਕੱਲ ਦੇ ਮਾਹੌਲ ਨਾਲ ਕਿਤੇ ਆਏ ਬੋਰੀ ਵਾਂਗੂ ਕੱਸੀ ਹੋਈ ਹੈ।
ਨੀ ਭੈਣਾ ਰਹਿਣ ਦੇ ਤੂੰ, ਚੱਲ ਅੱਛਾ ਆ ਜਾ। ਹਾਂ ਭੈਣਾ।
ਚੱਲ ਬਹਿ ਜਾ ਕੁੜੇ, ਪਾਣੀ ਪੂਣੀ ਪੀਣਾ ਜਾ, ਬਹਿ ਜਾ।
ਹਾਂਜੀ, ਨਹੀਂ ਬਸ ਮਾਸੀ ਜੀ, ਇੱਥੇ ਚਾਹ
ਹਾਂ ਅੱਛਾ ਬਈ ਨਹੀਂ।
ਬਹਿ ਜਾ,
ਹਾਂ,
ਪੀਂਦੇ ਸਾਰੇ ਆਏ ਆ।
ਪਾਣੀ ਲਿਆਈ।
ਚਾਹ ਪੀਣ ਗਏ ਅਸੀਂ, ਆ ਗਈਆਂ ਨੂੰ ਬੇੜਾ ਦੀ ਗੱਲ ਹੈ। ਕਹਿੰਦੀ ਕਿ ਪਿਆ ਤੂੰ ਤੂੰ ਆ ਕੇ ਪਾ ਕੇ ਪਾ ਕੇ ਆ ਗਈ।
ਚਾਹ ਪੀਂਦੀਆਂ ਕੁੜੇ ਆ ਗਈ, ਭਾਂਡੇ ਮਾਂਜੇ ਸੀ?
ਲੈ ਭਾਂਡੇ ਮਾਂਜੇ ਸੀ, ਜਾ ਕੇ ਮਾਂਜ ਲੈਂਦੀਆਂ ਸੀ।
ਅਸੀਂ ਤੇ ਸਵਖਤੇ ਹੀ ਕੰਮ ਕਰ ਲੈਂਦੇ ਨਾਲੇ ਛੇਤੀ ਉੱਠ ਕੇ।
ਆਹੋ, ਅਸੀਂ ਇਸ ਤਰ੍ਹਾਂ ਥੋੜਾ, ਸਾਡੀਆਂ ਸਾਡੀਆਂ ਨੌ ਤੇ ਉੱਠਦੀ ਹੈ ਤੇ ਤੂੰ ਸਾਢੇ ਤਿੰਨ ਚਾਰ ਵਜੇ।
ਹਾਂਜੀ, ਅੱਜ ਮੰਮੀ ਤੁਸੀਂ ਬੜੇ ਜਲਦੀ ਉੱਠ ਗਏ ਸੀਗੇ ਨਾ।
ਨਹੀਂ ਐਵੇਂ ਭੈਣਾ, ਪਾਣੀ ਪੀਓ।
ਆਹੋ ਆਹੋ।
ਨਹੀਂ ਭੈਣਾ, ਜੇ ਮੈਂ ਤਿਆਰੀ ਸ਼ਿਆਰੀ ਕੀਤੀ, ਟਰੇਵਾਂ ਟਰੂਆਂ ਲਾਉਂਦੀ, ਹੁਣ ਤੁਸੀਂ ਜਲਦੀ ਜਲਦੀ ਦੇ ਵਿੱਚ ਆ ਗਈਆਂ ਜੇ
ਕੋਈ ਨਾ। ਕਿਉਂ ਮਾਸੀ ਜੀ,
ਕਾਹਦੀਆਂ ਕੁੜੇ ਟਰੇਵਾਂ ਲਾਉਣੀਆਂ ਸੀ ਨੀ ਤੂੰ?
ਤੇ ਫਿਰ ਉਹੋ ਜਿਹਾ ਆਪਾਂ ਕੰਮ ਉਹੋ ਜਿਹਾ ਆਪਾਂ ਕੰਮ ਕਰਨਾ ਹੈ।
ਜਲਦੀ ਨਹੀਂ ਉੱਠਦੇ ਤੁਸੀਂ?
ਨਹੀਂ ਤੂੰ ਅਸੀਂ ਬਹਿ ਜਾਣਗੀਆਂ, ਤੂੰ ਲਾ ਟਰੇਵਾਂ।
ਜਲਦੀ। ਹਾਂ, ਅਸੀਂ ਬਹਿ ਜਾ ਤੁਸੀਂ।
ਨਹੀਂ ਦੱਸਿਆ ਹੋਵੇ ਥੋੜਾ ਜਿਹਾ ਤੇ ਹੋਰ ਹੁੰਦਾ, ਤੁਸੀਂ ਥੋੜਾ ਚਾਹ ਦੇ ਭਾਂਡੇ ਵੀ ਨਹੀਂ ਧੋ ਕੇ ਆਈਆਂ ਹੈ।
ਨਹੀਂ, ਅਸੀਂ ਤਾਂ ਤਿੰਨ ਵਜੇ ਉੱਠ ਕੇ ਚਾਰ ਵਜੇ ਸਾਰਾ ਕੰਮ ਕਰ ਲੈਂਦੇ ਮਾਸੀ ਜੀ।
ਸਾਢੇ ਤਿੰਨ ਮੈਂ ਉੱਠਦੀ, ਮੇਰੇ ਨੂੰ ਚਾਰ ਵਜੇ ਉੱਠਦੀ ਹੋਰ ਪਾਣੀ ਦੇ।
ਹਾਂਜੀ, ਅਸੀਂ ਜਲਦੀ ਉੱਠ ਕੇ ਕੰਮ ਕਰ ਲੈਂਦੇ।
ਆ ਸਾਡਾ ਸਾਡਾ ਕੰਮ ਸਾਡੇ ਤੋਂ ਹੁਣ ਦੂਜਾ ਦਿਨ ਹੋਣ ਵਾਲਾ ਹੋਇਆ।
ਹਾਂਜੀ।
ਭੈਣਾ, ਹੱਦ ਹੋ ਗਈ।
ਅਸੀਂ ਸੋਨੇ ਵੀ ਇਹ ਵੀ ਜਲਦੀ।
ਕੰਮ ਕਾਰ ਥੋੜਾ ਬਹੁਤਾ ਕੀਤਾ ਕਿ ਕੋਈ ਨਾ?
ਹਾਂਜੀ, ਅਸੀਂ ਸਾਰਾ ਕਰਕੇ ਆਏ ਹਾਂ।
ਨਹੀਂ ਸਾਡੇ ਤੇ ਅੱਜ ਜਦ ਦੂਜਾ ਦਿਨ ਸਾਡੇ ਜਾ ਕੇ ਵੇਖ ਘਰ ਦਾ, ਸ਼ੀਸ਼ੇ ਵਾਂਗੂ ਚਮਕਣ ਆ, ਸੌਂਦੀ ਵੀ ਬਾਰਾਂ ਵਜੇ ਆ।
ਆਹ ਕੁੜੇ ਦੱਸ ਨਹੀਂ ਆ ਕੀ ਓ ਹਾਏ।
ਹਾਏ, ਮਾਸੀ ਦੇ ਹੀ ਵੇਖ।
ਨਹੀਂ ਤੁਸੀਂ ਤੇ ਅੱਜ ਕੀਤਾ, ਜਿਵੇਂ ਜਨਵਰੀ ਫਰਵਰੀ ਲੱਗ ਗਈ ਹੈ।
ਦੀਦੀ ਕਿੱਥੇ ਗਏ ਨੇ ਮਾਸੀ ਜੀ?
ਦਸੰਬਰ ਤੇ ਲੱਗ ਗਿਆ ਨਾ।
ਨਹੀਂ ਦੀਦੀ ਤਾਂ ਦੀਦੀ ਤੁਹਾਡੀ ਇੱਥੇ ਹੀ ਹੈ।
ਦੀਦੀ ਦੇਖ।
ਦੀਦੀ ਕਿਤੇ ਆ ਤੁਹਾਡੇ ਵਾਂਗੂ ਬੋਰੀ ਵਾਂਗੂ ਨਹੀਂ ਕੱਸੀ ਹੋਈ, ਇੱਥੇ ਹੀ ਹੈ। ਅਗਲੀ ਪੜ੍ਹੀ ਲਿਖੀ ਫੈਸ਼ਨੇਬਲ ਆ, ਤੁਹਾਡੇ ਵਾਂਗੂ ਥੋੜੀ ਹੈ। ਹਾਂ ਤੇ ਆ ਨਹੀਂ ਭੈਣੇ, ਹਾਂ।
ਅਨਪੜ੍ਹ ਅਨਪੜ੍ਹ ਨਹੀਂ ਫੈਸ਼ਨੇਬਲ ਹੁੰਦੇ ਨੀ, ਤੂੰ ਸਾਰੀ ਉਮਰ ਫੈਸ਼ਨ ਹੀ ਕਰਦੀ ਰਹੀ, ਹੋਰ ਕੀ ਕਰਦੀ ਰਹੀ?
ਲੈ,
ਅਨਪੜ੍ਹ ਨਹੀਂ ਹੁੰਦੇ, ਲੱਖ ਦੀ ਪੜ੍ਹੀ ਲਿਖੀ ਫੈਸ਼ਨ ਕਰਦੀ।
ਉਹ ਤੇ ਦੇਖਦੇ ਹੀ ਨਹੀਂ ਪਏ ਦੀਦੀ, ਉਹ ਕਿੱਧਰ ਚਲੇ ਗਏ?
ਆਹ ਹੋਣੀ ਆ ਇੱਥੇ, ਆ ਜੂਗੀ।
ਉਹ ਤਾਈ ਦੇ ਘਰ ਖਲਾਰਾ ਪਿਆ ਵਾ।
ਆ ਤਾਂ ਤੂੰ ਉੱਠ ਗਈ। ਹਾਂ, ਮਾਸੀ ਹੁਣੀ ਆਈਆਂ ਨੇ ਤੇਰੀਆਂ।
ਹਾਂਜੀ ਮਾਸੀ।
ਆ ਜਾ।
ਅੱਛਾ।
ਲੈ ਨੀ ਭੈਣਾ, ਉਹ ਇੱਧਰ ਬੈਠੀ ਆ, ਉਹ ਤਾਂ ਠੰਡ ਜੀ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ। ਹੋਰ ਮਾਸੀ ਠੀਕ ਠਾਕ ਹੋ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਮੈਂ ਵੀ ਠੀਕ ਹਾਂ ਮਾਸੀ ਜੀ।
ਅੱਛਾ, ਹੋਰ?
ਹੋਰ ਠੀਕ ਹੈ ਮਾਸੀ, ਤੁਸੀਂ ਸੁਣਾਓ?
ਵਧੀਆ ਭਾਈ, ਠੀਕ ਆ।
ਕੀ ਹੋ ਗਿਆ ਮਾਸੀ?
ਨਹੀਂ ਆ ਤੁਸੀਂ ਦੱਸ ਕਸ ਆ ਝੱਗੀਆਂ ਜੀਆਂ ਕਿੱਥੋਂ ਪਾਈਆਂ ਨੇ? ਕੁੜੇ ਤੂੰ ਕੀ ਹੈ ਨੀ ਕੀ ਹੈ ਤੇਰੀ ਨੂੰਹ ਦਾ ਕੰਮ?
ਲੈ ਮਾਸੀ ਜੀ, ਇਹ ਤਾਂ ਚੱਲਦੇ ਨੇ ਅੱਜ ਕੱਲ।
ਨਹੀਂ ਅੜੀਏ, ਤੂੰ ਦੱਸ ਅੜੀਏ, ਮਾੜੀ ਲੱਗਣ ਡਈ ਆ।
ਨੀ ਮਾੜੀ ਲੱਗਣ ਦੀ ਗੱਲ ਨਹੀਂ, ਦੱਸ ਆ ਵੇਖ ਆ ਆ ਪਾਉਂਦੀਆਂ ਨੇ ਸਾਡੀਆਂ ਨੂੰਹਾਂ ਇਸ ਤਰ੍ਹਾਂ ਪਾਉਂਦੀਆਂ ਨੇ ਝੱਗੀਆਂ ਜਿਹੀਆਂ?
ਲੈ ਹੈ ਅੜੀਏ, ਅੱਜ ਕੱਲ ਦਾ ਫੈਸ਼ਨ ਆ, ਹੈਨਾ? ਉਹ ਪੜ੍ਹੀ ਲਿਖੀ ਹੋਈ ਆ।
ਲੈ ਦੱਸ
ਹਾਂ, ਉਹ ਕਿਤੇ ਐਵੇਂ ਅਨਪੜ੍ਹ ਥੋੜੀ ਆ।
ਲੈ ਅਨਪੜ੍ਹ
ਉਹ ਤਾਂ ਅਗਲੀ ਸਵੇਰ ਦੀ ਕਿਤੇ ਹੁਣ ਸੁੱਤੀ ਪਈ ਉੱਠੀ ਤੇ ਤੁਸੀਂ ਤੇ ਭੈਣਾ ਇੱਥੇ ਪੈਂਡਾ ਵੀ ਭਰ ਲਿਆ, ਹੈਨਾ?
ਦੱਸ ਭੈਣਾ, ਹੱਦ ਆ ਕਬੀਲਦਾਰ ਨੂੰ ਕੀਤਾ ਈ।
ਉਹ ਤਾਂ ਮਾਰ ਅੜੀਏ, ਵਾਲ ਸਟੇਟ ਕਰਾਏ ਨੇ, ਹੋਰ ਕਿਤੇ ਬੱਤੀਆਂ ਬਣਾ ਲਵਾ ਕੇ ਬਹਿ ਗਏ।
ਲੈ ਦੱਸ ਦੱਸ ਕਾ ਭੈਣਾ।
ਉਹ ਅਗਲੀ ਪੜ੍ਹੀ ਲਿਖੀ ਹੋਈ ਆ, ਅਗਲੀ ਲੱਖ ਰੁਪਈਆ ਸ- ਸਵਾ ਲੱਖ ਤਨਖਾਹ ਲੈਂਦੀ ਹੈ, ਤੁਸੀਂ ਗੱਲਾਂ ਮਾਰਦੇ ਜੋ।
ਠੀਕ ਹੈ ਫਿਰ, ਠੀਕ ਹੈ ਭਾਈ। ਅੱਛਾ ਅੱਛਾ, ਪੜ੍ਹੀ ਲਿਖੀ ਹੈ ਤੇ ਨਫਾ ਸਵਾ ਲੱਖ ਦਾ ਨਸ਼ਾ ਤੈਨੂੰ।
ਹਾਂ,
ਹਾਂਜੀ ਮੰਮੀ, ਫੋਨ ਆ ਗਿਆ ਸੀਗਾ। ਹਾਂਜੀ ਦੀ ਸਤਿ ਸ਼੍ਰੀ ਅਕਾਲ।
ਅੱਛਾ, ਘਰੋਂ ਫੋਨ ਆਇਆ ਸੀ?
ਸਤਿ ਸ਼੍ਰੀ ਅਕਾਲ, ਕੀ ਹਾਲ ਸੰਦੀਪ?
ਹਜੇ ਨਹਾਤੇ ਨਹੀਂ ਜੋ?
ਹੈ?
ਹਜੇ ਨਹਾ ਕੇ ਨਹੀਂ ਆਈ ਤੁਸੀਂ? ਮੈਂ ਕਿਹਾ ਨਾਈਟ ਸੂਟ ਹੀ ਪਾਇਆ ਹੋਇਆ।
ਨਹੀਂ, ਮੈਂ ਰਿਲੈਕਸ ਜਿਹੀ ਹੋ ਜਾਂਦੀ ਆ ਨਾ, ਨਹੀਂ ਫਿਰ ਐਵੇਂ ਹੀ ਸਾਰਾ ਦਿਨ ਉਹ ਨਹੀਂ ਹੁੰਦਾ ਹੈਗਾ ਨਹਾ ਕੇ ਨੂੰ ਕੇ ਕੱਪੜੇ।
ਉਹ ਚਲੋ ਇਹ ਨਾਈਟ ਦੀ ਦਾ ਆ।
ਲੈ ਦੱਸ ਹੋਰ ਕੀ।
ਹਾਏ ਮਾਸੀ ਜੀ।
ਚੱਲ ਨਾਈਟ ਹੀ ਹੋਇਆ, ਮਤਲਬ ਕਿ ਵਧੀਆ ਆ, ਸੋਹਣੀ ਲੱਗਣ ਡਈ ਇੰਨੇ ਸੋਹਣੇ। ਹੁਣ ਤੁਸੀਂ ਵੇਖ ਕੇ ਇੰਝ ਹੀ ਹੋ ਗਈਆਂ ਜੇ, ਅੱਗ ਭਬੋਲਾ ਹੋ ਗਈਆਂ ਜੋ
ਹਾਂ ਹਾਏ, ਲੋ
ਲੈ ਦੱਸ
ਹੈ ਨੋ ਸੱਸ
ਮਾਸੀ ਕਹਿੰਦੇ ਅੱਗ ਅਸੀਂ ਤਾਂ ਸਗੋਂ ਕਹਿਣ
ਨੀ ਸਾਨੂੰ ਕੀ ਲੋੜ ਪਈ ਹੈ, ਸਾਡੇ ਨਾਲ ਕਾਹਨੂੰ ਖਾਈਨੀ ਏ ਹੈ?
ਹਾਂ।
ਹੈਂ, ਤੁਸੀਂ ਖੁਸ਼ ਹੋਵੋ ਵੀ ਨੋ ਉਹਨਾਂ ਦੀ ਸੋਹਣੀ ਆਈ ਹੈ।
ਆਏ ਆ ਵੇਖ ਕਬੀਲਦਾਰ ਨੋਵਾਂ ਦੀਆਂ ਗੱਲਾਂ ਤੇ ਤੂੰ ਆਪਣੀ ਕਬੀਲਦਾਰੀ ਦੀ ਵੇਖ।
ਹਾਂ ਮਾਸੀ ਜੀ, ਫੇਰ ਵੀ ਇਦਾਂ ਨਹੀਂ
ਆ
ਉਹ ਬੜੀ
ਨਾ ਚੰਗਾ।
ਝੱਗੀਆਂ ਨੀ ਸਾਡੀ ਸਾਡੀਆਂ ਝੱਗੀਆਂ ਨੀ ਪਾ ਕੇ ਫਿਰਦੀਆਂ।
ਆ ਦੇਖ ਪੱਟ ਦੇਖਦੇ ਪਏ ਮਾਸੀ ਜੀ, ਇਦਾਂ ਤੇ ਨਹੀਂ ਨਾ ਚੰਗਾ ਲੱਗਦਾ ਹੈਗਾ।
ਉਹਨਾਂ ਵਿੱਚ ਮਾੜਾ ਅੜੀਏ ਕੀ ਹੈ? ਪੜ੍ਹੀ ਲਿਖੀ ਹੈ ਨਾ ਅਗਲੀ, ਕੋਈ ਗਵਾਰ ਥੋੜੀ ਹੁਣ।
ਦੱਸ, ਚੱਲ ਕੋਈ ਗੱਲ ਨੀ।
ਸੋਹਣੇ ਕੱਪੜੇ ਪਾਏ ਨੇ, ਸ਼ੂਜ਼ ਪਾਏ ਹੋਏ ਨੇ, ਸੋਹਣੀ ਬਣੀ ਤਣੀ ਹੋਈ ਹੈ।
ਬਣੀ ਤਣੀ ਹੋਈ, ਤੂੰ ਵੀ ਨਾਲ ਬਣੀ ਤਣੀ ਏ।
ਉਹ ਗਵਾਰ, ਹਾਏ ਹਟ ਗਏ, ਤੁਸੀਂ ਤੇ ਗਵਾਰਾਂ ਵਾਲੇ ਕੰਮ ਨਾ ਛੱਡੋ ਜੀ। ਹੈਂ,
ਮਾਸੀ ਜੀ, ਜ਼ਮਾਨਾ ਬਦਲ ਗਿਆ ਹੁਣ, ਉਹ ਜ਼ਮਾਨਾ ਨਹੀਂ ਰਿਹਾ ਜਿਹੜੇ ਜ਼ਮਾਨੇ ਦੀਆਂ ਤੁਸੀਂ ਗੱਲਾਂ ਕਰਦੀਆਂ ਸੀ। ਨੋਹਾਂ ਨੂੰ ਕੱਪੜਿਆਂ 'ਚ ਲਪੇਟ ਲਪੇਟ ਕੇ ਰੱਖ ਲਓ।
ਦੱਸ।
ਦੱਸ ਕਿ ਮੈਂ ਚਾਹ ਕਰਕੇ ਲੈ ਕੇ ਆਉਣੀ।
ਆਹ ਨਹੀਂ, ਮੇਰੀ ਸੁਣ ਗੱਲ, ਇੰਨੀ ਜ਼ਬਾਨ ਨਹੀਂ ਵਧਾਈ ਦੀ ਹੁੰਦੀ।
ਹਾਂ,
ਮੇਰੀ ਨੂੰਹ ਦੇ ਸਾਹਮਣੇ ਐਡੇ ਵੱਡੇ ਘਰਾਣੇ ਦੀ ਆ, ਇੰਨੇ ਵੱਡੇ ਉਹਦੇ ਸ਼ੌਂਕ ਨੇ, ਹੈ, ਇੰਨੇ ਸੋਹਣੇ ਪਾਉਂਦੀ ਲਾਉਂਦੀ, ਸਵਾ ਲੱਖ ਤਨਖਾਹ ਲੈਂਦੀ ਆ, ਤੇ ਤੂੰ ਉਹਦੀ ਬੇਇੱਜ਼ਤੀ ਕਰਕੇ ਮਿੰਟ ਵਿੱਚ ਦੀ ਰੱਖਦੀ ਹੈ।
ਕਾਹਦੀ ਜ਼ਬਾਨ ਵਧਾਤੀ ਇਹਨੇ?
ਤੁਹਾਨੂੰ ਸੱਦਾ ਦਿੱਤਾ ਸੀ ਕਿ ਤੁਸੀਂ ਆਓ?
ਨਹੀਂ ਗੱਲ ਸੁਣ, ਵੇਖ ਗੱਲ ਸੁਣ, ਸਵਾ ਲੱਖ ਲੈਂਦੇ ਹੀ ਆ ਨਾ, ਤੂੰ ਉਹ ਆਪਣੇ ਵਾਸਤੇ ਲੈਂਦੀ, ਸਾਡੇ ਵਾਸਤੇ ਲੈਂਦੀ।
ਹੈਂ
ਅਸੀਂ ਅੱਜ ਆਈਆਂ, ਮੁੜ ਕੇ ਨਹੀਂ ਅਸੀਂ ਤੁਹਾਡੇ ਘਰ ਕਦੀ ਵੜ ਦੇਣਾ।
ਹੈਂ
ਤੂੰ ਕਾਹਨੂੰ ਇਸ ਤਰ੍ਹਾਂ ਕਰਦੀ? ਨੂੰਹ ਤੋਂ ਇੰਨਾ ਡਰਨੀ ਹੈ ਤੂੰ?
ਇਹ ਅੜੀਏ, ਜਾ ਤੂੰ ਕੰਮ ਕਰ। ਹੈਂ,
ਹੈਂ?
ਜੀ ਅਸੀਂ ਉਹ ਨਹੀਂ ਗੱਲ ਕਹਿੰਦੇ।
ਆ ਵੇ ਤੂੰ ਆ ਆ ਤੇਰੀ ਨੂੰਹ ਦਾ ਕੋਈ ਹੁਲੀਆ ਥੋੜੀ ਆ।
ਨਹੀਂ ਆ ਹਾਏ ਨਹੀਂ ਆ ਹੁਲਗੇ ਨੂੰ ਕੀ ਹੋਇਆ ਏ?
ਹੈ ਹੈ ਹੁਣ ਨਹੀਂ, ਅਗਲੀ ਜਦੋਂ ਬਾਹਰ ਨਿਕਲਦੀ ਪ-
ਵੇਖ ਪੂਰੇ ਕੱਪੜੇ ਮੇਰੀ ਨੂੰਹ ਨੇ ਪਾਏ ਨੇ, ਬੜੇ ਸੋਹਣੇ, ਵੇਖ ਇੱਜ਼ਤ ਵਾਲੇ ਕੱਪੜੇ ਪਾਏ ਨੇ, ਘਰਾਣੇ ਵਾਲੇ।
ਅੜੀ ਉਹਨੇ ਵੀ ਇੱਜ਼ਤ ਵਾਲੇ ਪਾਏ ਨੇ। ਜੇ ਤੇ ਮੇਰੇ ਘਰ ਜੇ ਤੇ ਮੇਰੇ ਘਰ ਅੱਗੋਂ ਵਾਸਤੇ ਆਉਣਾ ਈ ਤੇ ਮੇਰੀ ਨੂੰਹ ਦੇ ਅੱਗੇ ਕੋਈ ਗੱਲ ਨਹੀਂ ਕਰਨੀ ਹੋਣੀ ਚਾਹੀਦੀ।
ਤੂੰ ਤੇ ਮਾਰ ਆ
ਤੇਰਾ ਇਹੀ ਹਿਸਾਬ ਕਿਤਾਬ ਆ।
ਨਹੀਂ ਉਹ ਤਾਂ ਰਿਸ਼ਤੇਦਾਰੀ ਭੁੱਲ ਗਈਆਂ ਈ। ਨਹੀਂ ਭੈਣ ਵੇਖ,
ਰਿਸ਼ਤੇਦਾਰੀ ਭੁੱਲ ਗਈ। ਅਗਲੀ ਸਵਾ ਲੱਖ ਤਨਖਾਹ ਲੈਂਦੀ ਆ।
ਮਾਸੀ ਜੀ, ਤੁਹਾਨੂੰ ਨਾ ਕੱਪੜਿਆਂ ਦਾ ਨਹੀਂ, ਤੁਹਾਨੂੰ ਪੈਸੇ ਨੇ ਪਾਗਲ ਕੀਤਾ
ਹੂੰ
ਆ ਪਾਗਲ
ਹੈ। ਪੈਸਿਆਂ
ਅੜੀਏ ਤੂੰ ਮੇਰੇ ਘਰ ਨਹੀਂ
ਕੀਤਾ ਆ।
ਹਾਂ, ਪੈਸਿਆਂ।
ਆਉਣਾ, ਠੀਕ ਹੈ?
ਆ ਨਹੀਂ ਆਉਂਦੀ ਨਹੀਂ ਤੂੰ ਤੇ
ਹਾਏ ਹਾਏ।
ਹੈਂ ਜਾਨੀ ਨੀ ਅੜੀਏ।
ਰਿਸ਼ਤੇਦਾਰੀ ਤੋਂ ਤੂੰ ਜਾਣੀ ਨੀ। ਤੂੰ ਐਸੇ ਮੂੰਹ ਨਾਲ ਸਾਨੂੰ ਕਹਿਣਾ ਮੇਰੇ ਘਰ ਆਓ, ਜਦੋਂ ਤੈਨੂੰ ਫੇਰਿਆ ਨਾ ਛਿੱਤਰ
ਆਹੋ।
ਅੜੀਏ ਤੇ ਮੇਰੇ ਤਾਂ ਲ- ਮੈਨੂੰ ਲਹਿਦਾ ਕਹਿ ਲੈ ਤੂੰ
ਪੈਸਾ ਪੈਸਾ ਪੈਸਾ।
ਆ ਫੇਰੇਗੀ ਤੈਨੂੰ ਇੱਕ ਦਿਨ।
ਮੇਰੀ ਨੂੰਹ ਦੇ ਸਾਹਮਣੇ। ਉਹਨੇ ਤੇ ਮੇਰੇ ਹੁਣੇ ਚੜ ਜਾਣਾ ਸਿਰ ਤੇ, ਉਹਨੇ ਕਹਿਣਾ ਇਹੋ ਜਿਹੀ ਮਾਸੀ ਆਈ ਹੈ।
ਕਈ ਤੇ ਤੈਨੂੰ ਭਾਵੇਂ ਕਹੂਗੀ ਇਹੋ ਜਿਹੀ ਮਾਸੀ ਵੇਖੀ ਇਹਨੂੰ ਪੈਂਦੀਆਂ।
ਮਾਸੀ, ਤੁਸੀਂ ਇੱਕ ਹੀ ਗੱਲ ਪੈਸੇ ਪੈਸੇ ਕਰੀ ਜਾ ਰਹੇ।
ਇਹ ਮੁੜ ਤੂੰ ਚੁੱਪ ਕਰ ਪੁੱਤ, ਇਹਨੇ ਆਪੇ ਸਾਨੂੰ ਮੁੜ ਕੇ ਕਹਿਣਾ ਈ, ਆਹੋ ਮੇਰੇ ਘਰ ਮੈਨੂੰ ਆਹ ਕਰਦੀ ਆ, ਮੈਨੂੰ ਉਹ ਕਰਦੀ ਆ ਕਰਦੀ।
ਆਹੋ।
ਤੂੰ ਸਿਰੇ ਚੜਾਈ ਆ। ਤੂੰ ਉਹਨੂੰ ਕਹੋ ਵੀ ਆ ਰਾਤ ਨੂੰ ਪਾ ਕੇ ਸੌਂ ਤੇ ਦਿਨੇ ਉੱਠ ਕੇ ਪੁੱਤ ਸੋਹਣਾ ਬੜਾ ਸੂਟ ਪਾ।
ਚੁੱਪ ਕਰ ਹੁਣ, ਮੇਰੀ ਗੱਲ ਸੁਣ। ਸਿਰੇ
ਮੇਰੀ ਗੱਲ ਨੂੰ ਨੋਟਿਸ ਚ ਲੈ, ਤੂੰ ਮੈਨੂੰ ਇੱਕ ਦਿਨ ਆਪਣੇ ਆਪ ਦੱਸਣਾ।
ਸਿਰੇ ਕੀ ਚੜਾਈ? ਤੈਨੂੰ ਉਹਨੇ ਕੁਝ ਕਿਹਾ ਹੈ? ਹੈਂ ਅਗਲੀ ਦਾ ਸ਼ਾਨ ਮਾਣ ਆ, ਅਗਲੀ ਪੜ੍ਹੀ ਲਿਖੀ ਹੋਈ ਹੈ, ਮਰ ਇੰਨੀ ਉਹਦੀ ਪੜ੍ਹਾਈ ਹੈ,
ਦੱਸ ਨੀ ਫੇਰ ਇਹਨੂੰ ਪੜ੍ਹਾਈ ਦਾ ਹੀ ਹੋਇਆ ਏ।
ਮਾਸੀ ਜੀ,
ਇੰਨੀ ਪੜ੍ਹਾਈ ਬੇਅੰਤ ਆ, ਮੈਂ ਤਾਂ ਦੱਸ ਵੀ ਨਹੀਂ ਸਕਦੀ।
ਅੱਛਾ,
ਡਿਊਟੀ ਤੇ ਹੀ ਪਾ ਕੇ।
ਆ ਆ ਸੋਹਣੀ ਸੁਨੱਖੀ ਹੈ, ਨਾਲੇ ਉਹ ਤੇ ਜਵਾਨ ਕਿੱਡੀ ਹੈ, ਕਿਤੇ ਐਵੇਂ ਥੋੜੀ ਵੀ ਇੰਨੀ ਇੰਨੀਆਂ ਨੂੰ ਖਰੀਦ ਲਿਆ ਅਸੀਂ।
ਐਡੀ ਕਿਹੜੀ ਮੇਰੀਆਂ ਬੇਅੰਤ ਪੜ੍ਹ ਲਈ ਆ, ਐਂਡ ਕਰਤਾ ਪੜ੍ਹਾਈ ਦਾ, ਐਂਡ ਕਰਤਾ। ਲੈ ਨੀ ਭੈਣਾ, ਲੈ ਨੀ,
ਹਾਂ,
ਦੇਖ ਲਓ, ਮੈਨੂੰ ਕਹਿ ਰਹੇ ਨਿੱਕੇ ਨਿੱਕੇ ਨਿੱਕੇ।
ਇਹ ਕਿਹੜਾ ਕਿਵੇਂ ਕੀ ਤੈਨੂੰ ਕਹਿੰਦੀ। ਆਹੋ ਆਹੋ।
ਵੀ ਇੰਨੀ ਕੁ ਖਰੀਦ ਲਈ ਅਸੀਂ
ਤੇ ਮਾਸੀ ਜੀ, ਡਿਊਟੀ ਡਿਊਟੀ ਤੇ ਹੀ ਕੱਪੜੇ ਪਾ ਕੇ ਜਾਂਦੇ ਨੇ?
ਤੇ ਪਾਵੇਂਗੀ ਤੇ ਤਾਂ ਕੀ ਹੋ ਜਾਏਗਾ?
ਹਾਏ।
ਹਾਂ,
ਲੈ ਦੱਸ।
ਮਾਸੀ ਜੀ ਫਿਰ
ਹੁਣ ਨਵਾਂ ਧੀਆਂ ਪਾਉਂਦੀਆਂ ਨੇ, ਮੈਂ ਨਹੀਂ ਰੋਕ ਸਕਦੀ।
ਤੇ ਕੱਛਾ ਪਾ ਕੇ ਭੇਜ ਦਿਆ ਕਰ, ਕੱਛਾ ਪਵਾ ਕੇ ਭੇਜ ਦਿਆ ਕਰ।
ਜਿਨ੍ਹਾਂ ਨੂੰ ਜੁੜਨਗੇ ਪਾਉਣਗੇ। ਅਗਲੇ ਸਾਡੇ ਬੂਹੇ ਅੱਗੇ ਅਗਲੀ ਇੱਕ ਗੱਡੀ ਲੈ ਕੇ ਆਈ, ਦੂਜੀ ਖਰੀਦਣ ਨੂੰ ਤਿਆਰ ਹੈ।
ਸਾਡੇ ਵਾਲੇ ਤਾਂ
ਲਈ ਹੈ ਕੋਈ ਗੱਡੀ ਲਈ ਜੇ ਕੋਈ?
ਹੈਂ? ਨਹੀਂ ਦੇਗਾ ਰੱਬ ਸਾਨੂੰ ਗੱਡੀ ਕਿਉਂ?
ਲੈ ਉਹ ਤੇ ਕੁੜੇ ਗੱਡੀ ਇੱਕ ਸਾਡੇ ਘਰ ਜਿਹੜੀ ਪਹਿਲੀ ਸੀ ਨਾ, ਉਹ ਤੇ ਅਸੀਂ ਖਟਾਰਾ ਬਣਾਤਾ, ਤੇ ਹੁਣ ਜਿਹੜੀ ਨਵੀਂ ਲੈ ਕੇ ਆਈ ਹੈ ਨਾ, ਤੇ ਹੁਣ ਦੂਜੀ ਫੇਰ ਤੀਜੀ ਹੋਰ ਖਰੀਦਣ ਨੂੰ ਤਿਆਰ ਹੀ।
ਆਹ ਆਹ ਲੈ ਨੀ ਭੈਣਾ, ਨੀ ਪਹਿਲਾਂ ਵਾਲੀ ਸਾਨੂੰ ਦੇ ਦੇ ਨੂੰ
ਹਾਂ, ਲੈ ਤੈਨੂੰ ਦੇ ਦਿੰਦੀ, ਇੰਨੀ ਇੰਨੀਆਂ ਤਾਂ ਗੱਲਾਂ ਕਰਨੀ ਹੈ।
ਲੋ ਜੇ ਤੈਨੂੰ ਮਾਸੀ ਜੀ, ਜਿੱਦਾਂ
ਅਰੇ ਮੇਰੀ ਨੂੰਹ ਨਾ ਤੇ ਕੋਈ ਬਣਾ ਕੇ ਰੱਖੇਗਾ ਤੇ ਤੁਹਾਨੂੰ ਵੀ ਲੈ ਦੂ।
ਦੱਸ।
ਅਸੀਂ ਨਹੀਂ ਲੈਂਦੇ
ਅੱਛਾ
ਹਾਂ
ਕਿਤੇ ਸਾਨੂੰ।
ਚੱਲ ਫੇਰ ਕੋਈ ਨਾ, ਫੇਰ ਤੂੰ ਆਪਣੀ ਨੂੰਹ ਨੂੰ ਹੋਰ ਪਵਾ ਦਿਆ ਕਰ ਛੋਟ ਕੱਪੜੇ, ਸਾਨੂੰ ਵੀ ਇੱਕ ਗੱਡੀ ਲੈ ਦੇ।
ਹਾਏ ਹਾਏ, ਹਾਏ ਨਾ ਮੰਮੀ,
ਅੜੀਏ ਤੁਸੀਂ ਫਿਰ ਹੈ
ਵੇਖ ਲਾ ਹੁਣ ਹੱਸਦੀ ਏ ਹੈਨਾ, ਕਹਿੰਦੀ ਆ ਤੇ ਮੈਂ ਬਣਾ ਕੇ ਰੱਖੂ, ਬਣਾ ਕੇ ਫਿਰ ਚੱਲ ਪੁੱਤ ਆਪਾਂ ਕਹਿਣਾ ਹੀ ਨਹੀਂਗਾ।
ਆਪਾਂ ਨਹੀਂ ਇਹਨਾਂ ਦੇ ਕਿਤੇ ਤੁਹਾਨੂੰ ਸਾਨੂੰ ਕਹੇ, ਤੁਹਾਨੂੰ ਕਹੇ ਕਿ ਕੈਪਰੀ ਪਾ ਕੇ ਬਹਿ ਘਰ 'ਚ, ਤੇ ਫਿਰ ਕੈਪਰੀ ਪਾ ਲੋਗੇ?
ਨੀ ਪਾ ਲਾਂਗੇ ਕੈਪਰੀ ਕਹਿ ਦੇਗੀ ਤੇ ਲੈ ਤੂੰ ਨਾ
ਹਾਏ, ਮੈਂ ਤਾਂ ਕਦੀ ਵੀ ਨਾ ਪਾ।
ਤੂੰ
ਪਾਈ, ਜੇ ਮੈਨੂੰ ਕਹੇਗੀ ਤੇ ਮੈਂ ਕੈਪਰੀ ਪਾ ਲੂੰਗੀ, ਕਾਰ ਤੇ ਲੈ ਕੇ ਦਊਗੀ।
ਜੇ ਉਹ ਮੁੰਡਾ ਵਹੁਟੀ ਵਾਲਾ ਸੁਣ ਲੂਗਾ ਤੇ ਤੈਨੂੰ ਕੀ ਕਹੇਗਾ?
ਨਹੀਂ ਨਹੀਂ ਹੁਣ ਨਹੀਂ ਜੀ, ਚੱਲ ਤੂੰ ਕਹਿੰਦੀ ਹੈ ਨਾ ਸਾਨੂੰ ਕਾਰ ਲੈ ਦੂਗੀ ਉਹ, ਤੂੰ ਫਿਰ ਹੋਰ ਪਵਾਇਆ ਕਰ ਉਹਨੂੰ।
ਹੈ ਹੈ ਹਾਂ, ਕਾਰ ਲੈ
ਚੱਲ
ਮਾਸੀ ਜੀ,
ਦੂਗੀ ਤੈਨੂੰ।
ਮੈਂ ਜਾਂਦੀ ਜਾਂਦੀ ਕਹਿ ਦੂੰਗੀ ਪੁੱਤ ਤੂੰ ਜਿਸ ਤਰ੍ਹਾਂ ਦੀ ਮਰਜ਼ੀ ਪਾ।
ਇਹ ਜ਼ਬਾਨ ਦਾ ਰਸ ਹੁੰਦਾ ਆ।
ਨੀ ਭੈਣਾ, ਤੂੰ ਤੇ ਜਵਾਨ ਕਾਰ ਦੀ।
ਹਾਂ, ਮੈਂ ਜ਼ਬਾਨ ਉਹਦੇ ਨਾਲ ਰੱਖਣੀ ਆ। ਮੈਂ ਕਹਿੰਦੀ ਸਾਡੇ ਆਸ ਕੁੜੇ ਕੀ ਕਰਾਂ, ਸਾਡੇ ਆਸ ਪੜੋਸ ਚ ਉਹਦੀ ਨੂੰਹ ਹੀ ਕੋਈ ਨਹੀਂ ਗੀ ਜੋ ਜੀ
ਆਏ ਹਾਏ,
ਲੋ
ਮੇਰੀ ਨੂੰਹ ਆਈ ਹੈ।
ਆਹ ਦੱਸ ਨੀ ਭੈਣਾ।
ਹਾਂ, ਤੁਸੀਂ ਰੋਟੀ ਖਾਣੀ ਆ ਖਾਓ, ਨਹੀਂ ਜੁੱਤੇ ਚੱਲੋ ਧੁੱਪ 'ਚ।
ਫਿਰ ਕਿ- ਨਹੀਂ ਨਹੀਂ ਮਾਸੀ ਜੀ, ਅਸੀਂ ਨਹੀਂ
ਲੈ
ਤੁਸੀਂ ਗੱਲਾਂ ਨਾ ਬਹੁਤੀਆਂ ਮਾਰੋ।
ਰੋਟੀ ਖਾਣੀ।
ਅਸੀਂ ਸੀ ਖਾਣਾ ਆਈਆਂ।
ਹਾਂ, ਤੇ ਮੈਂ ਆਪਣੀ ਨੂੰਹ ਨੂੰ ਜਰਾ ਕੁ ਹੋਰ ਕੱਪੜੇ ਕੁਪੜੇ ਪਵਾਵਾਂ, ਤਿਆਰ ਕਰਾਂ।
ਜਾ ਪਵਾ ਪਵਾ ਪਵਾ।
ਹਾਂ।
ਲੈ।
ਲੈ, ਦੂਜੇ ਪਾਪਾ ਕਾਰ 'ਚ ਬਹਿਣਾ ਬਹਿਣਾ।
ਨਹੀਂ ਬਹਿ, ਅਸੀਂ ਕੀ ਲੈਣਾ, ਪਾਈ ਜਾਵੇ।
ਹਜੇ ਤੇ ਫੇਰ ਵੀ ਸਰਦੀ ਆ, ਪਾਇਆ ਪਜਾਮਾ ਤੇ ਗਰਮੀਆਂ 'ਚ ਕੀ ਹਾਲ ਕਰੇਗੀ?
ਆਹੋ ਆਹੋ।
ਹਾਏ ਹਾਏ, ਗਰਮੀਆਂ 'ਚ ਤੇ ਫਿਰ ਕੈਪਰੀ ਪਾ ਕੇ ਬਾਹਰ ਨਿਕਲੇ।
ਨਹੀਂ, ਗਰਮੀਆਂ ਚ ਮੈਂ ਆਉਂਦੀ ਆ, ਉਹਨੇ ਇੰਨੀ ਕੁ ਝੱਗੀ ਜਿਹੀ ਟੀ-ਸ਼ਰਟ ਪਾਈ ਹੁੰਦੀ, ਇੱਥੇ ਕਿਤੇ ਕੱਛਾ ਜਿਹਾ ਪਾਇਆ ਹੁੰਦਾ, ਫਿਰਦੀ ਹੁੰਦੀ ਘਰੇ।
ਹਾਏ, ਮੈਂ ਤਾਂ ਕਦੇ ਵੀ ਨਾ ਮੰਨਦਾ ਘਰ
ਆਹ ਆਉਂਦੀ ਹੁੰਦੀ ਆ ਮੈਂ ਗਰਮੀਆਂ ਨੂੰ, ਕੋਈ ਨੀ, ਮੈਨੂੰ ਤੁਸੀਂ ਨਹੀਂ ਆਈਆਂ ਨਾ।
ਕੋਈ ਆ ਜੇ ਘਰ ਤੇ ਕਿੱਡਾ ਬੁਰਾ
ਆ ਜੇ ਤੇ ਕੋਈ ਨਾ, ਉਹਨੇ ਕੁਛ ਵੀ ਕਹਿੰਦੀ ਉਹ ਕਹੋ ਤੇਰੇ ਸਾਹਮਣੇ ਹੁਣ ਮੇਰੇ ਸਿਰ ਖੋਹਣ ਡਈ ਆ ਭੈਣ ਹੀ ਮੇਰੀ। ਨਾ ਨਾ, ਤੂੰ ਇੰਜ ਕਹਿਤਾ, ਤੂੰ ਉਹ ਕਹਿਤਾ, ਮੇਰੇ ਨੂੰਹ ਨੂੰ ਇੰਜ ਕਹਿਤਾ।
ਪੈਸੇ ਪੈਸੇ ਪੈਸੇ।
ਤੂੰ ਇੰਨਾ ਹੀ ਕਹਿ ਦੇ ਵੀ ਪੁੱਤ ਕਿਸੇ ਨੇ ਆਏ ਗਏ ਦੇ ਸਾਹਮਣੇ ਪੂਰੇ ਕੱਪੜੇ ਪਾ ਕੇ ਆਇਆ ਕਰ, ਚਲੋ ਉਂਝ ਤੇ ਪਾਈ ਫਿਰ ਜਿਸ ਤਰ੍ਹਾਂ।
ਹਾਂਜੀ, ਸਗੋਂ ਇੰਨਾ ਪੈਸਾ ਤੇ ਵੱਧ ਤੋਂ ਵੱਧ ਸੋਹਣੇ ਸੂਟ ਮਿਲਦੇ ਨੇ।
ਐਡੇ ਸੋਹਣੇ ਸੂਟ ਸੂਟ ਤਾਂ ਉਹਨੂੰ ਜੱਚਦੇ ਹੀ ਬੜੇ ਨੇ।
ਸੂਟ ਉਹਨੂੰ ਜੱਚਦੇ ਨਾਲੇ ਮੰਮੀ ਜੀ, ਜ਼ਰੂਰੀ ਨਹੀਂ ਸਲਵਾਰ ਸੂਟ ਹੀ ਸੋਹਣੇ, ਅੱਜ ਕੱਲ੍ਹ ਤੇ ਗਾਊਨ ਪਾਓ, ਲੋਂਗ ਕੁੜਤੇ ਤੇ ਨਾਲ ਪਿੱਛੇ ਪੈਂਟ ਪਾ ਲਓ।
ਇੱਕ ਉਹਨੇ ਸੂਟ ਪਾਇਆ ਸੀ ਤੇ ਬੜੀ ਸੋਹਣੀ ਲੱਗਣ ਡਈ ਸੀ। ਆਹੋ, ਨਹੀਂ ਸਲਵਾਰ ਸੂਟ ਤੇ ਬੜੀ ਜੱਚਦੀ ਆ, ਸੋਹਣੀ ਬੜੀ ਲੱਗਦੀ ਆ ਤੇ ਪਰ ਉਹਨੂੰ ਹੁਣ ਇਹ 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 ਆ ਹੀ ਵਿਗਾੜਨ ਵਾਲੀ ਆ।
ਹਾਂਜੀ, ਮੈਂ ਤੇ ਬਸ ਜਿੱਦਣ ਵਿਆਹੀ ਆਈ ਹੈ, ਮੈਂ ਦੋ ਵਾਰੀ ਸੂਟ ਪਾਇਆ ਵੇਖਿਆ, ਦੋ ਤਿੰਨ ਵਾਰੀ ਆਏ ਆ ਗਰਮੀਆਂ 'ਚ। ਇੱਕ ਦਿਨ ਮੈਂ ਤੇ ਇਹਨਾਂ ਦਾ ਵੀਰਾ ਆਇਆ ਸੀ, ਕੈਪਰੀ ਪਾਈ ਸੀ ਤੇ ਅੱਜ ਆਇਆ ਤਾਂ ਅੱਜ ਕੀ ਬਣਿਆ।
ਆਹ ਆਹ ਆਹ, ਚੱਲ ਕੋਈ ਨਾ, ਸਾਨੂੰ ਕੀ ਲੱਗਿਆ, ਆਪਾਂ ਕੀ ਲੈਣਾ ਹੈ।
ਚਲੋ ਸਰ। ਹਾਂ।
ਨਹੀਂ ਸਰ, ਅੱਜ ਮੇਰੀ ਤਬੀਅਤ ਨਹੀਂ ਠੀਕ ਹੈਗੀ। ਹਾਂਜੀ ਹਾਂਜੀ। ਨਹੀਂ ਸਰ, ਕੱਲ੍ਹ ਨੂੰ ਆਉਂਗੀ। ਹਾਂਜੀ, ਕੁਛ ਰਿਸ਼ਤੇਦਾਰ ਆ ਗਏ ਸੀਗੇ। ਹਾਂਜੀ ਹਾਂਜੀ। ਹੋਰ? ਨਹੀਂ, ਠੀਕ ਆ, ਸਵੇਰੇ ਸਾਜਰੇ ਆ ਜਾਊਂਗੀ। ਜਿੰਨਾ ਕੰਮ ਪੈਂਡਿੰਗ ਪਿਆ ਉਹ ਪੂਰਾ ਕਰ ਲਾਂਗੇ। ਹਾਂਜੀ ਹਾਂਜੀ। ਠੀਕ ਹੈ ਸਰ ਜੀ, ਠੀਕ ਹੈ। ਓਕੇ
ਹਾਂ, ਕਿਹਦਾ ਫੋਨ ਆ ਗਿਆ ਕੁੜੀਏ? ਕਿਹੜੇ ਸਾ ਫੋਨ ਆ ਗਿਆ?
ਸਰ, ਮੈਂ ਦੁਬਾਰਾ ਬੈਕ ਕਾਲ ਕਰਦੀ ਹਾਂ ਤੁਹਾਨੂੰ। ਠੀਕ ਹੈ। ਹਾਂਜੀ ਮਾਸੀ ਜੀ।
ਹਾਂ ਹਾਂ, ਕਿਹੜੇ ਸਰ ਦਾ ਫੋਨ ਆ ਗਿਆ?
ਅਹ ਮਾਸੀ ਮੇਰੇ ਕੰਮ ਤੋਂ ਸੀਗਾ।
ਉਹ ਫੋਨ ਵੀ ਕਰ ਦਿੰਦੇ ਨੇ ਵੀ ਆਏ ਨੀ?
ਹਾਂਜੀ, ਲੈ ਫਿਰ ਕੀ ਹੈ, ਫੋਨ ਤਾਂ ਕਰਨਾ ਹੀ ਆ ਉਹਨਾਂ ਨੇ ਵੀ ਆਈ ਨਹੀਂ ਹੈਗੀ।
ਅੱਛਾ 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 ਅੱਛਾ, ਕਿੰਨੇ ਕੁ ਜਾਣੇ ਨੇ ਉੱਥੇ?
ਹੈਗੇ ਨੇ ਪੰਦਰਾਂ ਵੀਹ ਜਾਣੇ ਅਸੀਂ।
ਅੱਛਾ, ਸਰ ਕਿੰਨੇ ਨੇ?
ਹਾਂਜੀ। ਸਰ ਵੀ ਹੈਗੇ ਨੇ ਚਾਰ ਪੰਜ।
ਅੱਛਾ, ਤੇ ਕੁੜੀਆਂ?
ਹਾਂਜੀ ਹਾਂਜੀ, ਮੈਨੇਜਰ ਨੇਗੇ ਉੱਪਰ ਜੀ।
ਕੁੜੀਆਂ?
ਕੁੜੀਆਂ ਵੀ ਹੈਗੀਆਂ ਨੇ। ਕਿਉਂ ਮਾਸੀ ਜੀ, ਇੱਕਣ ਮੈਨੂੰ ਪੁੱਛਦੇ ਤੁਸੀਂ?
ਮੈਂ ਇਹ ਪੁੱਛਦੀ ਆ ਵੀ ਅਹ, ਕਦੀ ਨੌਕਰੀਆਂ ਦੇ ਉੱਤੇ ਨੇ।
ਕੁੜੇ ਤੂੰ ਕੀ, ਹਾਂ ਹੱਦ ਹੋ ਗਈ ਤੇਰੇ ਵਾਲੀ, ਤੂੰ
ਹਾਂ,
ਦੇਖੋ ਮਾਸ
ਕਿਉਂ ਉਹਨੂੰ ਗੱਲਾਂ ਪੁੱਛਣ ਡਈ ਏ?
ਨਹੀਂ ਨੌਕਰੀਆਂ ਦੇ ਉੱਤੇ ਨਾ।
ਤੂੰ ਕਿਹਦੀ ਇੰਟਰਵਿਊ ਡਿਊਟੀ ਡਿਊਟੀ ਆ?
ਦੁਬਾਰਾ ਫੇਰ। ਹਾਂਜੀ ਸਰ ਜੀ, ਹਾਂਜੀ।
ਫਿਰ ਕੀ ਹੋ ਗਿਆ?
ਨਹੀਂ ਸਰ।
ਹੈਂ?
ਹਾਂਜੀ, ਮੈਂ ਤੁਹਾਨੂੰ ਬੈਕ ਕਾਲ ਕਰਦੀ ਹਾਂ। ਜੀ ਜੀ। ਠੀਕ ਹੈ।
ਹਾਏ, ਕੀ ਮੇਰੀ ਨੂੰਹ ਇੱਥੇ ਕੁਝ ਲੈ ਕੇ ਖਲੋਤੀ ਹੋਈ ਹੈ?
ਨਹੀਂ,
ਕੀ ਹੋਇਆ ਮਾਸੀ ਜੀ ਤੁਹਾਨੂੰ?
ਹਾਂ,
ਮੈਂ ਮੈਂ ਤੇ ਉਂਝ ਪੁੱਛਦੀ ਆ, ਪਰ ਨਹੀਂ ਜਾਓ ਤੇ ਪੁੱਤ ਸਰਾਂ ਸੁਰਾਂ ਦਾ ਕੀ ਮਤਲਬ ਹੋਇਆ ਵੀ ਫੋਨ ਕਰਨ ਦਾ? ਕੋਈ ਕੁੜੀ ਕਰੇ ਵੀ ਚੱਲ ਭਈ ਆਈ ਨੀ ਗੀ,
ਮਾਸੀ
ਨੀ ਸਾਰੀ ਉੱਥੇ
ਸਹੇਲੀਆਂ ਮੇਰੀਆਂ
ਮਾਸੀ ਜੀ ਸਾਰੇ।
ਹੋਣਗੇ।
ਇਕੱਠੀਆਂ ਰੋਟੀ ਖਾਈ ਦੀਆਂ ਨੇ ਤੇ ਕਹਿ ਦਿੰਦੀ, ਸਹੇਲੀ ਕਹਿ ਦਿੰਦੀ ਆ ਵੀ ਭਈ ਆਏ ਨੀ, ਤੈਨੂੰ ਤਾਂ ਉੱਠ ਕੇ ਸਾਰੀ ਪੁੱਛੀ ਜਾਣਦੇ ਆ, ਤੂੰ ਆਈ ਨੀ, ਆਈ ਨੀ।
ਹੈਂ? ਨੀ ਚੁੱਪ ਕਰ, ਕਲਤਾਰ ਕੇ ਭੂਤਨੇ ਨੀ ਉੱਥੇ ਸਾਰੀ ਨੇ।
ਆ ਨੀ ਭੈਣਾ, ਵੇਖ ਨੀ ਕਿੱਡੀ ਕਿੱਡੀ ਕਹਿੰਦੀ ਹੈਂ, ਕੁੜੀਆਂ ਕੁੜੀਆਂ ਆਪਸ ਚ ਕਹਿ ਲੈਂਦੀਆਂ ਨੇ।
ਹੈਂ? ਭੂਤਨੇ ਨੇ ਉੱਥੇ? ਵੇਖ ਲੈ
ਫਿਰ ਮਾਸੀ ਜੀ ਤੁਸੀਂ ਕਹਿੰਦੇ ਨੇ ਮੇਰੇ ਰਿਸ਼ਤੇਦਾਰਾਂ ਨੂੰ ਤੂੰ ਬੋਲੇਂਗੀ, ਮੈਂ ਫਿਰ ਬੋਲੂੰਗੀ, ਉਹ ਹੋਰ ਕੀ ਕਰੂੰਗੀ? ਬਿਨਾਂ ਮਤਲਬ ਦੀਆਂ ਮਾਸੀ ਜੀ ਗੱਲਾਂ ਬਣਾਈ ਜਾਂਦੀ ਆ।
ਅੜ ਗਿਆ ਸਾਰ, ਫੋਨ 'ਚ ਵੜ ਗਿਆ।
ਨਹੀਂ ਵੜ ਗਿਆ ਤੇ ਗੱਲਾਂ ਤਾਂ ਕਰਦਾ ਆ, ਵੜ ਜਾਣਾ ਨਾ ਉਹਦੇ ਵਿੱਚ।
ਮਾਸੀ ਜੀ ਅੱਜ ਬਿਮਾਰ ਸੀਗੀ, ਮੈਂ ਨਹੀਂ ਗਈ ਹੈਗੀ, ਉਹਨਾਂ ਨੇ ਪੁੱਛਣਾ ਤਾਂ ਹੈਗਾ ਹੀ ਹੈ ਨਾ।
ਹੈਂ? ਹੱਦ ਪੁੱਛਦੀ ਕੁੜੇ। ਹੈਂ?
ਕਿੰਨਾ ਗੱਲਾਂ ਵਾਸਤੇ ਨੀ?
ਆ ਇਹਨੂੰ ਪੁੱਛਣਾ ਨਹੀਂ ਆ ਵੀ ਕੀ ਕਰਦੀ ਹੈ ਕੀ ਸਾ।
ਤੇ ਪੁੱਛਣ ਨੂੰ ਮੈਨੂੰ ਇਹੀ ਕਹਤਾ ਵੀ ਕਿੰਨੇ ਜਾਣੀਆਂ ਉੱਥੇ ਕੰਮ ਕਰਦੀਆਂ ਤੇ ਕੁੜੀਆਂ।
ਅੜੀਏ, ਜਿੱਥੇ ਜਿੱਥੇ ਲੇਡੀਜ਼ ਕਰਦੀ ਉੱਥੇ ਜੈਂਟਸ ਨਹੀਂ ਹੁੰਦਾ ਹੈ?
ਜੈਂਟਸ ਨਹੀਂ ਹੁੰਦੇ, ਜੈਂਟਸ ਪੁੱਛਦੇ ਥੋੜਾ ਹੁੰਦੇ ਨੇ, ਅਸੀਂ ਵੀ ਕੀਤੀਆਂ ਨੌਕਰੀਆਂ, ਸਾਨੂੰ ਪਤਾ ਸਾਰਾ। ਜੈਂਟਸ ਨਹੀਂ ਪੁੱਛਦੇ ਪੁੱਛ ਪੁੱਛ ਕੇ।
ਤਾਂ ਤੈਨੂੰ ਵੇਲਾ ਅਮਰਜੀਤ, ਤੈਨੂੰ ਚਾਹੀਦਾ ਕੁਝ
ਦੇਖ ਲਓ ਮਾਸੀ।
ਹੈ? ਮੇਰੀ ਗੱਲ ਸੁਣ, ਮੈਨੂੰ ਪਹਿਲਾਂ ਗੱਲ ਕਰਨ ਦੇ ਤਾਂ ਬੋਲੀ।
ਹਾਂ ਹਾਂ ਹਾਂ।
ਇਹ ਮੇਰੀ ਗੱਲ ਸੁਣ, ਤੂੰ ਇਹੋ ਜਿਹੀਆਂ ਗੱਲਾਂ ਕਿਉਂ ਕਰਨੀ ਹੈ, ਹੈਨਾ? ਜੇ ਨੌਕਰੀਆਂ ਪਹਿਰੇ ਕਰੀਦੇ ਨੇ, ਐਵੇਂ ਥੋੜਾ ਹੁੰਦਾ ਆ, ਹੈਨਾ?
ਨਹੀਂ, ਮੈਂ ਤੈਨੂੰ ਚੱਜ ਦੀਆਂ ਕਹਿੰਦੀ ਆਂ।
ਜੇ ਆਪਾਂ ਸਰਕਾਰੀ ਸਕੂਲਾਂ 'ਚ ਜਾਂਦੇ ਆ, ਉੱਥੇ ਵੀ ਸਾਰੇ ਜੈਂਟਸ ਵੀ ਨੇ, ਉਹ ਸਭ ਕੁਝ ਹੁੰਦਾ, ਐਵੇਂ ਨਹੀਂ ਹੁੰਦਾ, ਹੈਨਾ? ਹੁਣ ਤੇਰੇ ਦਿਮਾਗ ਆ ਅਨਪੜ੍ਹਤਾ ਵਾਲਾ, ਤੂੰ ਅਨਪੜ੍ਹ ਹੈ ਤੇ ਤੇਰੀ ਉਹ ਖਰੀਦੀ ਉਹ ਵੀ ਅਨਪੜ੍ਹ ਹੈ। ਹੈਂ? ਤੁਸੀਂ ਜੇ ਅਨਪੜ੍ਹ, ਉਹ ਆ ਪੜ੍ਹੀ ਲਿਖੀ, ਹੈਂ? ਅਗਲੀ ਨੇ ਦੋ ਦੋ ਗੱਡੀਆਂ ਦੀ ਮਾਲਕ ਆ, ਹੈਂ? ਅਗਲੀ ਮ, ਲੱਖ ਸਵਾ ਲੱਖ ਤਨਖਾਹ ਲੈਣ ਡਈ ਹੈ।
ਮੰਮੀ ਜੀ, ਹੁਣ ਤੁਸੀਂ ਨਾ ਰੋਟੀ ਪਾਣੀ ਤੁਸੀਂ ਉਹ ਪਕਾ ਕੇ ਖਿਲਾਇਓ, ਮੈਂ ਚੱਲੀ।
ਚੱਲ ਕੋਈ ਨਾ, ਤੂੰ ਆਪਣਾ ਨਾ ਜਾ, ਤੇ ਤੈਨੂੰ ਫੋਨ ਆ ਗਿਆ।
ਲੈ ਨੀ ਇਹਨੂੰ ਕੀ ਕਹਿਤਾ ਰੋਟੀ ਪਾਣੀ ਨਾ ਪਕਾ ਕੇ ਖਵਾਈ। ਲੈ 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 ਲੈ।
ਹਾਂਜੀ, ਮੈਨੂੰ ਫੋਨ ਆ ਗਿਆ ਉਹਦਾ।
ਹਾਂ, ਕੋਈ ਨਾ, ਕੱਪੜੇ ਹੋਰ ਚੇਂਜ ਕਰ ਲੈ ਤੂੰ ਤੇ ਜਾ।
ਲੈ ਲੈ। ਹਾਂ ਹਾਂ।
ਆ ਜਾ
ਹਾਂਜੀ, ਮੈਂ ਕਰਦੀ।
ਲੈ ਦੱਸ।
ਜਾ, ਕੋਈ ਨਾ, ਇਹਨਾਂ ਦੀਆਂ ਕਿਹੜੀਆਂ ਗੱਲਾਂ ਨੇ, ਜਾ ਤੂੰ।
ਠੀਕ ਠੀਕ ਹੈ ਮਾਸੀ।
ਵੇਖ ਕਿੱਡੀ ਹੈਗੀ ਆ ਹਨਾ।
ਆ ਆ ਗੱਲਾਂ ਮਾਰਦੀ ਫਿਰਦੀ ਆ।
ਲੈ ਕਹਿੰਦੀ ਆ ਉਹ ਬੜੀ ਤੂੰ ਤੂੰ ਬੀਏ ਪਾਸ ਹੋਈ ਹੈ।
ਹਾਂ ਅੜੀਏ, ਮੇਰੀ ਗੱਲ ਸੁਣ, ਤੈਨੂੰ ਇਹਨਾਂ ਗੱਲਾਂ ਦੇ ਵਿੱਚ ਮਿਲਦਾ ਕੀ ਹੈ?
ਲੈ ਤਾਂ ਤੂੰ ਉਹਨੂੰ ਸਿਰੇ ਚੜਾਉਣੀ ਆ, ਕਹਿੰਦੀ ਰੋਟੀ ਆਪ ਪਕਾ ਕੇ ਖਵਾਏ। ਤੂੰ ਨੀ ਇਹਨੂੰ ਕਹਿ ਸਕੀ ਵੀ ਰੋਟੀ ਖਵਾ?
ਨੀ ਸਿਰੇ ਚੜੂ, ਨੀ ਸਿਰੇ ਚੜੂ।
ਚੱਲੇ ਗਏ ਨੇ ਭੱਜ ਕੇ, ਕੀ ਹੋ ਗਿਆ?
ਜਾਂਦੇ ਜਾਂਦੀ ਆ ਤੇ ਇਹਨੇ ਸਿਰੇ ਚੜਾਈ ਆ। ਮੈਂ ਤੇ ਜਾ ਦੋ ਤਿੰਨ ਉਹਦੇ ਲਾ ਕੇ ਜਾਣ ਵਾਲੀ ਆ, ਜਿਹੜੇ ਤੂੰ ਐ ਫੰਡੇ ਚ ਖਲਾਰ ਖਲਾਰ ਕੇ ਬਣਾਈ ਆ।
ਓਹੋ।
ਅੱਜ ਕੱਲ ਦਾ ਸਮਾਂ ਨਹੀਂ ਕਿਸੇ ਲਾਉਣ ਦਾ ਤੇ ਨਾ ਲਾਉਣ ਦਾ, ਤੇ ਤੂੰ ਜਾ, ਉਹ ਨੂੰਹ ਮੇਰੀ ਆ ਤੇ ਤੂੰ ਆਪਦੀ ਨੂੰ ਸੰਭਾਲ।
ਕੋਈ ਨੀ, ਮੇਰਾ ਵਿਗਾੜ ਲੂਗੀ ਕੀ ਹੈ? ਜੇ ਮੇਰੇ ਮੈਂ ਦੋ ਲਾਉਂਗੀ, ਦੋ ਲਾ ਹੀ ਦਊਗੀ ਮੇਰੇ, ਹੋਰ ਕੀ ਕਰ ਦੂਗੀ?
ਆ ਹਾਂ, ਆਪਦੀ ਨੂੰ ਸੰਭਾਲ ਬਸ।
ਥੱਲੇ ਵੀ ਕਹਿੰਦੇ।
ਸਾਡੀ ਤਾਂ ਸੰਭਲੀ ਹੋਈ ਆ, ਸਾਡੀ ਸੰਭਲੀ ਹੋਈ ਆ, ਸਾਡੀ ਨੀ ਮਾੜੀ ਹੈਗੀ।
ਅੜੀਏ, ਤੂੰ ਇਹ ਕੰਮ ਕਰ ਇਹ। ਚੱਲ ਅੱਛਾ, ਆ ਕੱਪੜੇ ਨੇ, ਕੱਪੜੇ ਨੇ, ਮੈਂ ਨਹੀਂ ਪਸੰਦ ਕਰਦੀ ਇਹਨਾਂ ਕੱਪੜਿਆਂ ਨੂੰ।
ਆਹ ਕੱਪੜੇ ਨੇ ਹੈ, ਤੂੰ ਉਹਨੂੰ ਕਹ ਰੋਟੀ ਆਪ, ਤੂੰ ਤੂੰ ਉਹਨੂੰ ਫਟਾਫਟ ਕੇ ਜਾ ਜਾ ਕੱਪੜੇ ਹੋਰ ਬਦਲ ਲੈ, ਜਾ ਜਾ ਕੱਪੜੇ ਹੋਰ ਬਦਲ ਲੈ।
ਮੇਰੀ ਨੂੰਹ ਨੇ ਤੇ ਮੈਨੂੰ ਵੀ ਫੈਸ਼ਨ ਸਿਖਾਤਾ।
ਨਹੀਂ, ਉਹ ਤੇ ਥੱਲੇ।
ਕੁੜੇ, ਨੂੰਹ ਸੱਸ ਨੂੰ ਵੀ ਲੜਦਾ ਹੀ ਏ, ਇਹ ਲੜਦਾ ਹੀ ਏ।
ਚੁੱਪ ਕਰ ਨੀ, ਚੁੱਪ ਕਰ, ਇਹਨੂੰ ਤੂੰ ਛੱਡ ਪਰ।
ਨਹੀਂ ਜਾ, ਨਹੀਂ ਭੈਣਾ, ਰੋਟੀ ਖਾਣੀ ਜੋ?
ਹਾਂ, ਰੋਟੀ ਉਹਨੂੰ ਕੋ ਬਣਾ, ਬਣਾਓਗੀ ਰੋਟੀ ਉਹ ਬਣਾਓਗੀ।
ਨਹੀਂ, ਉਹ ਨਹੀਂ ਬਣਾਉਣੀ। ਮੈਂ ਕਹਿੰਦੀ ਰਹਿਣਾ ਰਹੋ, ਖਾਣਾ ਖਾ, ਮੇਰੀ ਨੂੰਹ ਮੇਰੀ ਆ, ਜੋ ਮਰਜ਼ੀ ਉਹ ਪਾਵੇ, ਜੋ ਮਰਜ਼ੀ ਉਹ ਖਾਵੇ।
ਆਹ
ਉਹ ਗੱਡੀਆਂ 'ਚ ਘੁੰਮਣ ਵਾਲੀ, ਉਹ ਫੈਸ਼ਨੇਬਲ, ਉਹ ਪੜ੍ਹੀ ਲਿਖੀ, ਉਹ ਤਨਖਾਹਾਂ ਲੈਣ ਵਾਲੀ, ਦੋ ਦੋ ਗੱਡੀਆਂ ਦੀ ਮਾਲਕ, ਉਹਦਾ ਪਿਛਲਾ ਘਰ,
ਆਹ, ਲੈ ਲੈ ਲੈ।
ਬਸ।
ਉਹ ਕਬੀਲਦਾਰਾਂ ਦੀ ਆ, ਹੈਨਾ?
ਆ ਮੈਂ ਤੇ ਜਦੋਂ ਦੇ ਆਈ ਆ ਮਾਸੀ ਜੀ, ਤੁਸੀਂ ਤਨਖਾਹ ਤਨਖਾਹ ਹੀ ਕਰੀ ਜਾਂਦੇ, ਬਾਰਾਂ ਘਰ ਹੀ ਲੱਗੀ ਜਾਂਦੇ, ਨਸ਼ਾ ਹੀ ਹੋ ਗਿਆ ਹਾਂ।
ਉਹ ਇਹਨੂੰ ਨਸ਼ਾ ਹੋਇਆ ਨਹੀਂ ਸ਼ਦੈਣ ਨੂੰ ਪੈਸਿਆਂ ਦਾ, ਹੋਰ ਇਹਨੂੰ ਕੁਛ ਨਹੀਂ, ਇਹੋ ਜਿਹੀ ਹੈ ਨਹੀਂ ਇਹ।
ਸਾਰੇ ਟੱਬਰ ਨੂੰ ਇੰਨਾ ਹੀ ਹੋਇਆ।
ਆਹੋ ਆਹੋ, ਉਹਨੇ ਇਹਨਾਂ ਨੂੰ ਕਮਾਇਆ ਪਿਆ ਈ,
ਉਹਨੇ ਮੈਨੂੰ ਫੈਸ਼ਨ ਕਰਾਤਾ ਵੇਖ, ਆਵੇ ਮੈਨੂੰ ਬੈਲੀ,
ਕੋਈ ਨਾ।
ਕਮਾਇਆ ਪਿਆ ਈ।
ਇੱਧਰ ਵੇਖ ਬੈਲੀ ਹੈਂ,
ਆਹੋ, ਵਾਲਾਂ ਨੂੰ ਉਹ ਕਰੀ ਜਾਂਦੀ ਵਾ ਐ ਐ ਇਹ ਉਹਨਾਂ ਨੂੰ
ਆਹੋ, ਬਸ ਉਦੋਂ ਦੀ ਇੰਝ ਇੰਝ ਕਰੀ।
ਆ ਬੈਲੀ ਲਿਆ ਕੇ ਦਿੱਤੀ ਆ, ਸੂਟ ਵੇਖ ਕਿੰਨੇ ਸੋਹਣੇ ਆਵੇ ਮੈਨੂੰ, ਆਵੇ ਆਵੇ ਮੈਨੂੰ ਵੀ ਫੋਨ ਲਿਆ ਦਿੱਤਾ ਆ।
ਇਹ ਵੇਖ ਕੇ ਭੂਏ ਹੋਈ। ਹਾਂ ਹਾਂ।
ਤੇ ਹੁਣ ਮੈਨੂੰ ਮੇਰੀ ਨੂੰਹ ਮਾੜੀ ਕੋਈ ਨੀ ਗੀ, ਜਦੋਂ ਲੋਕ ਕਹਿਣਗੇ ਮਾੜੀ ਮੈਂ ਮੰਨ ਜਾਂਗੀ, ਘਰ ਦੇ ਤਾਂ ਕਹਿੰਦੇ ਹੀ ਨਾ ਉਹ ਨਹੀਂ ਮਾੜੀ ਹੈਗੀ।
ਹਾਂ ਹਾਏ ਨੀ ਭੈਣਾਂ ਚਾ ਲੋਕਾਂ ਨੂੰ ਕੀ ਲੋੜ ਪਈ ਆ?
ਤੇ ਮੈਂ ਚੱਲੀ, ਤੇ ਰੋਟੀ ਪਾਣੀ ਖਾਣਾ ਖਾਓ, ਨਹੀਂ ਤੇ ਜਾਓ।
ਪੁੱਤ ਨੀ ਆਪਾਂ ਆਪਾਂ ਨੀ ਖਾਂਦੇ ਰੋਟੀ ਰਾਟੀ ਇਹਨਾਂ ਦੀ,
ਹਾਂ
ਅਸੀਂ ਨਹੀਂ ਖਾਂਦੇ ਰੋਟੀ।
ਛੱਡ ਪਰਾਂ ਹਨਾ।
ਹਾਂ
ਚੱਲ ਨੀ ਤੂੰ ਕੰਮ ਕਰ
ਹਾਂ, ਚਲੋ।
ਹਾਂ।
ਆਪਣਾ, ਬਣੀ ਫਿਰਦੀ ਏ ਤੂੰ ਸਵਾ ਲੱਖ ਸਵਾ ਲੱਖ ਸਵਾ ਲੱਖ ਖੋਂਦੀ ਨੀ ਉਹਦੇ ਫੜ ਕੇ ਫੰਡੇ ਜੇ।
ਚਲੋ। ਵਾਹ।
ਹਾਂਜੀ, ਆਪਾਂ ਇਸ ਵੀਡੀਓ 'ਚ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜ਼ਰੂਰੀ ਕੱਪੜੇ ਪਾਉਣ ਦੇ ਨਾਲ, ਛੋਟੇ ਵੱਡੇ ਨਾਈਟ ਸੂਟ ਪਾਉਣ ਦੇ ਨਾਲ ਕੋਈ ਉਹ ਖਰਾਬ ਨਹੀਂ ਹੁੰਦਾ ਹੈਗਾ। ਵੀ ਚਲੋ ਜੋਬ ਕਰਨ ਵਾਲਾ ਜਿਹੜਾ ਜੋਬ ਜਾਂਦਾ ਨਾ, ਉਹ ਹਰ ਤਰ੍ਹਾਂ ਦੇ ਕੱਪੜੇ ਪਾ ਕੇ ਜਾਂਦਾ। ਇਹ ਨਹੀਂ ਵੀ ਉੱਥੇ ਵੀ ਸਲਵਾਰ ਸੂਟ ਨਹੀਂ ਪਾ ਕੇ ਗਏ, ਆਹ ਪਾ ਕੇ ਗਏ ਤਾਂ ਕੋਈ ਗਲਤ ਹੋ ਗਿਆ। ਨਹੀਂ ਸੀ, ਸਾਡੀ ਸੋਚ ਗਲਤ ਆ, ਮਤਲਬ ਕਿ ਕੱਪੜੇ ਪਾਉਣਾ ਦੀ ਗਲਤ ਨਹੀਂ ਹੈਗਾ। ਅਤੇ ਇਹ 'ਚ ਮੈਸੇਜ ਦਿੱਤਾ ਗਿਆ ਆ ਕਿ ਜੋ ਵੀ ਭੈਣ ਭਰਾ ਸਾਡੇ ਘਰ ਵਿੱਚ ਆਉਂਦਾ, ਉਹਨਾਂ ਨੂੰ ਇੰਨੀ ਇੰਟਰਫੇਅਰ ਨਹੀਂ ਦੇਣਾ ਚਾਹੀਦਾ ਕਿ ਹਾਏ ਆਹ ਕੀ ਕੱਪੜੇ ਪਾਏ ਹੋਏ ਆ। ਨਹੀਂ, ਕੱਪੜਿਆਂ ਵਿੱਚ ਕੋਈ ਕਮੀ ਨਹੀਂ ਹੁੰਦੀ, ਇਹ ਆਪਣੀ ਸੋਚ 'ਚ ਕਮੀ ਹੁੰਦੀ ਆ। ਅਤੇ ਆਪਾਂ ਭੈਣ ਭਰਾਵਾਂ ਨੂੰ ਇਹੀ ਕਵਾਂਗੇ ਕਿ ਪਲੀਜ਼ ਇਹ ਸੋਚ ਨੂੰ ਦੂਰ ਕਰੋ ਅਤੇ ਕੱਪੜਿਆਂ ਵਿੱਚ ਕੋਈ ਕਮੀ ਨਾ ਕੱਢਿਆ ਕਰੋ ਕਿਸੇ ਭੈਣ ਭਰਾਵਾਂ ਦੀ ਵੀ। ਅਤੇ ਪਲੀਜ਼ ਸਾਡੀ ਵੀਡੀਓ ਨੂੰ ਕਮੈਂਟ, ਪਲੀਜ਼ ਕਮੈਂਟਾਂ ਰਾਹੀਂ ਸਾਨੂੰ ਦੱਸਣਾ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਪਸੰਦ ਆਈ ਹੈ। ਸਾਨੂੰ ਵੀ ਪਤਾ ਹੈ ਕਿ ਸਾਨੂੰ ਬਣਾਉਂਦੇ ਬਣਾਉਂਦੇ ਬਹੁਤ ਅੱਛੀ ਲੱਗੀ ਹੈ, ਅਸੀਂ ਬਹੁਤ ਹੱਸੇ ਵੀ ਇਹਦੇ ਵਿੱਚ। ਤਾਂ ਪਲੀਜ਼ ਕਮੈਂਟ ਕਰਨਾ, ਕਮੈਂਟਾਂ ਰਾਹੀਂ ਸਾਨੂੰ ਦੱਸਣਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਕਰਨਾ ਨਾ ਭੁੱਲਣਾ। ਔਰ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਸਭ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਇਹ ਸਾਡੀ ਨੂੰਹ ਬੜੀ ਚੰਗੀ ਆ।
ਨੂੰਹ ਬੜੀ ਚੰਗੀ ਹੈ।